ਪਤੰਗ ਦੇ ਫੂੰਜੇ ਨਹੀਂ ਚਲਾਉਂਦੇ ਹੁੰਦੇ ਐਂ ਕਰਕੇ, ਹੈ ਉਹ ਚੀਜ਼ ਬਣਾਤੀ ਆ ਤਾਂ।
ਹਾਂ ਹਾਂ ਜਮਾ ਉਹੀ।
ਮਿੱਤਰੋ, ਇਹਦੀ ਤਾਂ ਬਣ ਗਈ ਗੱਲ ਜਮਾ, ਇਹਦਾ ਹੱਲ ਕੱਢ ਹੁਣ ਸੋਚੋ ਉਹਨੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਵਾਲਾ ਬਲੌਗ ਆਪਾਂ ਕਰਤਾ ਸਟਾਰਟ। ਉਮੀਦ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਮਿੱਤਰੋ, ਕਹਿੰਦੇ ਅੱਜ ਧੁੰਦ ਨੇ ਬਹੁਤ ਚੱਬ ਕੱਢੇ ਸੀ, ਇਸ ਕਰਕੇ ਆਪਾਂ ਵੀ ਅੱਜ ਲੇਟ ਉੱਠੇ ਹਾਂ। ਹੁਣ ਇੱਕ ਵਾਰ ਨਾ ਚੱਲਦੇ ਹਾਂ ਪੱਕੋ ਕੈਂਚੀਆਂ ਤੇ ਆਪਣਾ ਦਾ Rocket ਲੈ ਕੇ, ਕਿਉਂਕਿ ਇਹਦੀ ਜਿਹੜੀ ਲੈਮੀਨੇਸ਼ਨ ਵਾਲਾ ਜੁਗਾੜਮੈਂਟ ਆਪਾਂ ਕਰਵਾਇਆ ਸੀ, ਉਹ ਦੇਖੋ ਸਾਰੇ ਦਾ ਸਾਰੇ ਹੀ ਖਰਾਬ ਜਿਹਾ ਹੋ ਗਿਆ। ਪੁੱਛਦੇ ਹਾਂ ਇਹਦਾ ਹੱਲ ਕੀ ਆ ਹਨਾ, ਕਿੱਧਰੋਂ ਹੋ ਗਿਆ, ਇੱਧਰੋਂ ਵੀ ਹੋ ਗਿਆ। ਦੇਖੋ ਆਹ ਉੱਠਿਆ ਪਿਆ ਸਾਰਾ, ਕਰਾਉਣੇ ਆ ਇਹਦਾ ਹੱਲ ਅੱਜ। ਮੌਸਮ ਮਿੱਤਰੋ ਪੂਰਾ ਕਹਿੰਦੇ ਗਾਡਰ ਹੋਇਆ ਪਿਆ ਅੱਜ, ਠੰਡ ਬਹੁਤ ਆ, ਹਲਕੀ ਹਲਕੀ ਠੰਡ ਆ। ਹੁਣ ਤਾਂ ਜਦੋਂ ਕਹਿੰਦੇ ਮੋਟਰਸਾਈਕਲ ਜਿਹਤੇ ਚੜ ਜਾਂਦਾ ਬੰਦਾ ਲੋਹੇ ਦੀ ਬਣ ਜਾਂਦਾ, ਕੇਰਾਂ ਕੇਰਾਂ ਜਿਹਦਾ ਪਿੰਡ ਚੋਂ ਬਾਹਰ ਨਿਕਲ ਜਾਂਦਾ ਵਿੱਚ ਦੀ ਲੰਘਦੀ ਆ ਹਵਾ ਜੀ। ਬੱਗਾ ਹੋਵੇ ਬਸ ਹੁਣ ਦੁਕਾਨ ਤੇ। ਭਰਜਾਈ ਤੋਂ ਪਹਿਲਾਂ ਪਹਿਲੀ ਤਿੰਨ ਔਸਲਾ ਲੈ ਕੇ ਆਇਆ ਕਰ ਓਏ, ਹੈਂ ਬੱਗਿਆ, ਦੁਪਹਿਰੇ ਵੀ ਰੋਟੀ ਖਾਣ ਨਾ ਜਾਇਆ ਕਰ ਕੰਮ ਛੱਡ ਕੇ।
ਮੈਂ ਵੀ ਪੈ ਗਿਆ ਮੈਂ ਹੈ ਬੰਦ ਕਰਨੀ ਹੁਣ।
ਜਾਂ ਤਿੰਨ ਨਹੀਂ ਉਹ ਹੁੰਦੇ ਓਏ ਡੱਬੇ, ਹੈਂ ਬੱਗਿਆ ਓਏ, ਉਹ ਸਾਈਕਲ ਦੀ ਟਾਂਕੇ ਲੈ ਕੇ ਉਹ ਲੈ ਕੇ ਆਇਆ ਕਰ ਟੀਫਨ।
ਹਾਂ, ਉਹ ਲਿਆ।
ਇਹ ਵੀ ਮਿੱਤਰੋ ਲੱਗਦਾ ਹੋਪ ਸੋ, ਅੰਗਰੇਜ਼ੀ ਦੇ ਵਿੱਚ ਜਿਵੇਂ ਕਹੀਏ ਹੋਪ ਸੋ ਅੱਜ ਸਾਡਾ ਹੱਲ ਹੋ ਜਾਊਗਾ, ਕਿਉਂਕਿ ਬੱਗਾ ਅਸੀਂ ਦੁਕਾਨ ਦੇ ਉੱਤੇ ਲੱਭ ਲਿਆ। ਤੇ ਆਪਾਂ ਨਾ ਉਹ ਲੱਗਦਾ ਉਹ ਜਦ ਉਹ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਤੀਆਂ ਤੂੰ। ਪਤਾ ਕੀ ਭਲਾ, ਪਤੰਗ ਦੇ ਫੂੰਜੇ ਨਹੀਂ ਚਲਾਉਂਦੇ ਹੁੰਦੇ ਐਂ ਕਰਕੇ, ਹੈਂ ਉਹ ਚੀਜ਼ ਬਣਾਤੀ ਆ ਤਾਂ।
ਕੀ? ਹਾਂ ਹਾਂ ਜਮਾ ਉਹੀ ਲਾਉਣੀ ਹੈ ਬਈ ਆਪਾਂ।
ਉਸਾਂ ਲਾਉਣ ਵਾਲੇ ਆ ਪਿਸਤੌਲ ਚੱਕ ਲਈ ਉਹਦਾ ਅਸਲਾ ਬਰੂਦ।
ਇੱਛਾ ਨਾਲ
ਪਤਾ ਕੱਪੜਾ ਮਾਰੀਏ ਨਾ ਮਾੜਾ ਜਿਹਾ ਯਾਰ,
ਤੂੰ ਐ ਵੀ ਕਰੂ ਵੀਰੇ ਨੂੰ
ਉਹ ਧੋਣ ਦਾ ਫਿਰ ਮੇਰਾ ਜੀ ਅੱਕ ਗਿਆ ਭੈਣਾ ਜਦੋਂ ਦਾ ਆਹ ਚੀਜ਼ਾਂ ਦੇਖੀਆਂ, ਮੈਂ ਕਿਹਾ ਗਲਤ ਹੋਇਆ ਕੰਮ।
ਲੋਡ ਕਰ ਦੇਣੇ।
ਹੀਟ ਗਨ ਐਦੀ ਮਾਰੇਗਾ ਪਹਿਲਾਂ, ਕਿਹਨੂੰ ਕੱਟੇਗਾ?
ਹੂੰ
ਲੋ ਫਲੇਮ ਤੇ ਬੁੜੀਆਂ ਵਾਂਗੂ ਲੋ ਫਲੇਮ ਤੇ ਪਕਾਓ ਪਹਿਲਾਂ।
ਹਾਂ, ਬਸ ਕਰ।
ਵਾਹ ਜੀ ਵਾਹ,
ਅੱਛਾ,
ਕਲਾਕਾਰ ਤਾਂ ਭੈਣਾ ਬੱਗਿਆ ਓਏ,
ਇੱਕ ਮਿੰਟ।
ਕੱਟਣਾ ਪਊ ਬੱਗਿਆ ਮੈਨੂੰ ਲੱਗਦਾ ਤੇਰਾ।
ਹਾਂ, ਉਹਦਾ ਮੈਂ ਜ਼ਿਆਦਾ ਸੀ ਨਾ, ਇੱਥੋਂ ਤੱਕ ਆਇਆ ਪਿਆ ਸੀ।
ਹੂੰ
ਇੱਥੋਂ ਤੱਕ ਤਾਂ ਸਹੀ ਹੈ, ਫਿਰ ਮੈਂ ਇੱਥੋਂ ਤੱਕ ਹੀ ਲੈ ਜਾਵਾਂ ਕਿ ਸਿਰੇ ਤੱਕ ਹੀ ਜਾਵਾਂ?
ਤੂੰ ਦੇਖ ਕਿਵੇਂ ਜਚੂ ਯਾਰ। ਮੈਂ ਤਾਂ ਮੇਨ ਤਾਂ ਆਹ ਜਿਹੜੇ ਬੁਲਬੁਲੇ ਜਿਹੇ ਦਿੱਕਤ ਦਿੰਦੇ ਸੀਗੇ, ਤੂੰ ਕਿਹੜਾ ਕੱਟ ਕੇ ਦੇਖ।
ਬੁਲਬੁਲੇ ਦਾ ਵਧੀਆ ਡਾ ਦਿਆ ਕਰ ਭੈਣ।
ਉਹ ਬੁਲਬੁਲੇ ਡਾ ਦਿਆ ਕਰਨੀ ਉਹ ਗਾਹਾਂ ਤੋਂ ਸਹੀ ਆ ਹਨਾ।
ਹੂੰ
ਦੇਖ ਲੈ ਕਿਵੇਂ ਕਰਨਾ, ਤੇਰਾ ਚਿੱਤ ਕਰਦਾ ਉਵੇਂ ਕਰਦੇ ਯਾਰ, ਬਾ ਗੱਲ ਜੀ ਬਣ ਜੇ। ਤੇਰਾ ਕੀ ਕਹਿਣਾ ਮਨ? ਹੂੰ ਤੂੰ ਕਹਿਣਾ ਵੀ ਐਡਾ ਪੀਸ ਹੀ ਲੱਗ ਜੇ।
ਜੇ ਮੈਂ ਤੁਹਾਨੂੰ ਇਹ ਕਹਿੰਦਾ ਸੀ, ਇੰਨੀ ਮੈਟ ਲਾ ਕੇ ਨਾ, ਇੰਨੇ ਇੰਨੀ ਧਿਆਨ ਨਾਲ ਸੁਣ ਲੈ ਪਹਿਲਾਂ ਮੇਰੀ, ਉਹਦੇ ਨਾਲ ਇੱਕ ਬਰੀਕ ਬਰੀਕ ਤਿੰਨ ਲਾਈਨਾਂ ਲਾ ਦਿੰਦੇ ਇੱਕ ਵਾਈਟ ਕਲਰ ਦੇ।
ਹੂੰ ਹੂੰ ਵਾਈਟ ਕਲਰ ਦੀਆਂ ਸੋਹਣਾ ਲੱਗੂ ਯਾਰ ਇਹਦਾ।
ਹਾਂ, ਕਿੰਨਾ ਸੋਹਣਾ ਲੱਗਦਾ ਕਿ ਨਹੀਂ?
ਨਹੀਂ ਯਾਰ ਨਹੀਂ, ਤੂੰ ਆਹੀ ਲਾ, ਹਜੇ ਵੀ ਤੇਰਾ ਮਨ ਭਟਕਦਾ ਹਨਾ ਬੱਗਿਆ।
ਹਜੇ ਇੱਕ ਸੱਚ ਇੱਧਰ ਵੀ ਜੁਗਾੜ ਕਰਾਉਣਾ ਤੇਥੋਂ, ਇੱਧਰ ਤੇਰੀਆਂ ਚਾਕੂ ਸੁਰੀਆਂ ਜਿੱਥੇ ਵੱਜੀਆਂ ਵਾਂ। ਮਿੱਤਰੋ, ਇਹਦੀ ਤਾਂ ਬਣ ਗਈ ਗੱਲ ਜਮਾ, ਇਹਦਾ ਹੱਲ ਕੱਢ ਹੁਣ ਸੋਚੋ ਹੁਣ ਵੀ। ਮਿੱਤਰੋ, ਫਾਈਨਲੀ ਬੱਗੇ ਕੋਲੋਂ ਆਪਣਾ ਜਿਹੜਾ ਕੰਮ ਲਗਭਗ ਹੋ ਚੁੱਕਿਆ ਹੈਗਾ ਡਨ ਤੇ ਲੈਮੀਨੇਸ਼ਨ ਦੁਬਾਰੇ ਕਰਤਾ। ਪੱਟ ਵੱਢ ਕਰਕੇ ਤੁਹਾਨੂੰ ਦਿਖਾਉਂਦੇ ਵੀ ਹੁਣ ਕਿਵੇਂ ਲੱਗਦਾ, ਕਰੋ ਚੈੱਕ। ਆਪਣਾ ਇੱਥੇ ਸੀਗਾ ਐਰਰ, ਆਹ ਦੇਖੋ ਹੁਣ ਆਦੀ ਗੱਲ। ਇੱਕ ਆਪਣਾ ਜਿਹੜਾ ਟੈਂਕੀ ਦੇ ਉੱਪਰਲਾ ਦੇਖੋ, ਕਰੋ ਚੈੱਕ ਮਿੱਤਰੋ, ਗੱਲ ਬਣ ਗਈ ਨਾ ਪੂਰੀ। ਹਾਂਜੀ ਮਿੱਤਰੋ, ਕਹਿੰਦੇ ਕਰਾ ਕੇ ਜਮਾ ਡਨ ਲੈਮੀਨੇਸ਼ਨ ਵਾਲਾ ਕਾਰੋਬਾਰ ਆਪਾਂ ਤੇ ਹੁਣ ਚੱਲੇ ਆ ਪਿੰਡ ਨੂੰ ਤੇ ਇੱਕ ਹੋਰ ਜਿਵੇਂ ਕਰੀਏ ਰੂਟ ਨਿਕਲਿਆ ਆ, ਹੁਣ ਉਧਰ ਨੂੰ ਜਾਣਾ। ਇਸ ਤੋਂ ਬਾਅਦ ਦੇ ਵਿੱਚ ਚਾਹ ਦਾ ਕੌਲਾ ਸੱਟ ਲਈਏ ਜਾ ਕੇ ਇੱਕ। ਤਾਂ ਮਿੱਤਰੋ, ਆ ਵੀ ਧੋ ਕੇ ਕੱਢ ਲਿਆ ਆਪਾਂ, ਦੇਖੋ ਪਿਆ ਨਾ ਕਾਲਾ ਕਾਲਾ ਯਾਰ ਸਾਰਾ ਦੇਖੋ ਮਿੱਤਰੋ, ਕਿਆ ਬਾਤ ਹੈ ਜੀ। ਡਾਰਲਿੰਗ ਕੋਲ ਆ ਗਏ।
ਹੋਰ ਠੀਕ।
ਹੈਲੋ ਬਾਣਾ, ਹੁਣ ਆਇਆ ਕਰਨ ਹਨਾ, ਗਾਜਰਾਂ ਨਹੀਂ ਖੇਡੀ ਗਿਆ ਪਹਿਲਾਂ, ਗਾਜਰਾਂ ਮਿੱਧੀ ਜਾਣਾ।
ਮੈਂ ਤਾਂ ਮੋਟੀਆਂ ਜਾਣਗੀਆਂ।
ਆ ਜਾ ਆ ਜਾ,
ਮੂਲੀ ਵਰਗਾ ਤਾਂ ਆਪ ਆ ਭਾਈ ਮੈਂ। ਇਹ ਮੂਲੀ ਕਿਲੋ।
ਖਰਾਕ ਦੀ ਲੋੜ ਹੈ ਮਿੱਤਰੋ। ਕਹਿੰਦੇ ਵੀਡੀਓ ਬਣਾ ਕੇ ਯਾਰ ਹੁਣੀ ਹੋ ਗਏ ਵਿਹਲੇ ਤੇ ਜੋ ਜੋ ਕਰਦੇ ਫਿਰ। ਆਏ ਹਾਏ, ਆ ਇਹਨੂੰ ਕਹਿੰਦੇ ਕੀ ਹੁੰਦਾ ਦੋ ਉਂਗਲਾਂ ਨੂੰ ਬੈਕਟਰੀ?
ਕਹਿੰਦੇ ਤਾਂ ਵਿਕਟਰੀ ਹੁੰਦੇ ਨੇ, ਫਿਰ ਪਤਾ ਨਹੀਂ ਯਾਰ ਹੁਣ।
ਆਪਾਂ ਤਾਂ ਪੋਜ ਕਹਿੰਦੇ ਆ, ਆਪਣਾ ਪੋਜ ਹੈਗਾ ਇਹ।
ਆਪਣਾ ਪਊਗਾ ਇਹ।
ਹਾਂ, ਆਪਣਾ ਪੋਜ ਹੈ। ਅਸੀਂ ਪੋਜ ਮਾਰ ਕੇ ਨਿਕਲ ਗਏ ਖੇਤਾਂ ਦੇ ਵਿੱਚ।